ਸਰਕਾਰ ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ! ਐਕਸੀਅਨ ਬਿਜਲੀ ਬੋਰਡ ਮੁਰਦਾਬਾਦ! ਐਕਸੀਅਨ ਬਿਜਲੀ ਬੋਰਡ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਘੰਟੇ ਕਹਿੰਦੇ 18 ਘੰਟੇ ਦਾ ਕੱਟ ਲੱਗਦਾ। ਦੇਖੋ, ਗੈਰ ਕਾਨੂੰਨੀ ਸਰਕਾਰ ਨੂੰ ਫਰਜ਼ ਨਹੀਂ ਬਣਦਾ ਲੇਟ ਦੇਣੀ। ਆ ਲੋਕ ਪਾਗਲ ਹੋ ਗਏ ਆ। ਅੱਜ ਲੋਕਾਂ ਦਾ ਦੁਖੀ ਹੋ ਕੇ ਇਸ ਧਰਨਾ ਲੱਗਿਆ। ਜਦੋਂ ਬੰਦੇ ਕਰ ਦੋ ਮਹਿਕਮੇ ਨੂੰ ਇਹਨੂੰ।
ਸਰ, ਇੱਕ ਮਿੰਟ ਜੀ, ਤੁਹਾਨੂੰ 10 ਦਿਨ ਹੋ ਗਏ ਤੁਹਾਨੂੰ ਫੋਨ ਕਰਦੇ ਨੂੰ।
ਅੱਛਾ।
ਸਾਡਾ ਇੱਕ ਟਰਾਂਸਫਾਰਮਰ ਚਾਰ ਮੋਟਰਾਂ ਦਾ ਸੜਿਆ ਜੀ।
ਅੱਛਾ ਜੀ।
ਅੱਜ 10 ਦਿਨ ਹੋ ਗਏ ਤੁਹਾਨੂੰ ਫੋਨ ਕਰਦੇ, ਤੁਹਾਨੂੰ ਫੋਨ ਕੀਤੇ। ਹਾਂਜੀ, ਮੋਟਰਾਂ ਵਾਲਾ। ਹਲੇ 10 ਦਿਨ ਹੋ ਗਏ ਜੀ, ਉੱਤਰ ਟਰਾਂਸਫਾਰਮਰ ਪਿਆ ਸਾਡਾ, ਹਾਲ ਦੇਖੋ ਜਾ ਕੇ।
ਸਰ, ਜੇ ਧਰਨਾ ਲੱਗਦਾ ਉਦੋਂ ਸਰਕਾਰ ਕਿਉਂ ਜਾਗਦੀ ਹੈ? ਪਹਿਲਾਂ ਕਿਉਂ ਨਹੀਂ ਕੰਮ ਹੁੰਦੇ?
ਗੱਲ ਇਹ ਹੈ ਜੀ, ਸਾਡੀ ਮੁੰਡਿਆਂ ਦੀ ਚੱਲਦੀ ਸੀ ਹੜਤਾਲ।
ਅੱਛਾ ਜੀ।
ਮੇਰੇ ਤਕਰੀਬਨ 56 58 ਮੁੰਡੇ ਹੜਤਾਲ ਤੇ ਸੀ।
ਠੀਕ ਹੈ।
ਠੀਕ ਹੈ ਨਾ? ਤੇ ਉਸ ਕਰਕੇ ਪ੍ਰੋਬਲਮ ਆਈ ਹੈ, ਨਹੀਂ ਤਾਂ ਪ੍ਰੋਬਲਮ ਆਈ।
ਸਰ, ਅੱਜ ਧਰਨਾ ਲੱਗਿਆ, ਅੱਜ ਹੱਲ ਵੀ ਹੋ ਜਾਣਾ ਸਾਰਾ?
ਅੱਜ ਹੱਲ ਤਾਂ ਅਸੀਂ ਵੈਸੇ ਹੀ ਕਰਨਾ ਹੈ। ਸਾਡੀ ਜ਼ਿੰਮੇਵਾਰੀ ਹੈ।
ਹਾਂਜੀ।
ਅਸੀਂ ਇੱਥੇ ਇਹਨਾਂ ਦੇ ਵਾਸਤੇ ਹੀ ਬੈਠੇ ਹਾਂ।
ਸਰ, ਪਿੰਡਾਂ ਦੀ ਲਾਈਟ ਚਲੇ ਜਾਂਦੀ ਹੈ, ਅੰਦਰਲੀ ਲਾਈਟ ਕਿਉਂ ਨਹੀਂ ਬੰਦ ਹੁੰਦੀ ਫਿਰ?
ਫੈਕਟਰੀਆਂ ਦੀ ਬੰਦ ਨਹੀਂ ਹੁੰਦੀ ਜੀ।
ਫੈਕਟਰੀ ਬੰਦ ਕਿਉਂ ਨਹੀਂ ਹੁੰਦੀ?
ਫੈਕਟਰੀ ਲਾਈਟ 24 24 ਘੰਟੇ ਜਾ ਰਹੀ ਹੈ ਤੁਹਾਡੀ ਜੀ ਤੋਂ।
ਵੀਰ, ਇਦਾਂ ਦੀ ਗੱਲ ਨਹੀਂ, ਪ੍ਰੋਬਲਮ ਸਾਰੇ ਪਾਸੇ ਹੈ। ਤੁਸੀਂ ਗੱਲ ਨੂੰ ਮੇਰੇ ਨੂੰ ਸਮਝੋ। ਸਾਡੇ ਚੱਲੇ 15 ਦਿਨ ਧਰਨਾ, ਠੀਕ ਹੈ? ਮੁੰਡੇ ਸਾਡੇ ਸੀਗੇ ਹੜਤਾਲ ਤੇ, ਇਸ ਕਰਕੇ ਪ੍ਰੋਬਲਮ ਆਈ ਹੈ।
ਸਰ, ਉਹਨਾਂ ਧਰਨਾ ਉਹਨਾਂ ਦਾ ਲੱਗਿਆ, ਇਹਨਾਂ ਦਾ ਤਾਂ ਕੋਈ ਕਸੂਰ ਨਹੀਂ ਪਿੰਡ ਵਾਲਿਆਂ ਦਾ। ਇਹ ਕਿੰਨੀ ਸਮੱਸਿਆ, ਜਿਹੜੇ ਪਸ਼ੂਆਂ ਨੂੰ ਪਾਣੀ ਪਾਣਾ, ਕਿੰਨੀ ਦਿੱਕਤ ਆਉਂਦੀ ਸੀ ਆ ਦੱਸੋ। ਇਨਸਾਨੀ ਨਾਤੇ ਅੱਜ ਦੇਖ ਲਓ, ਜਗ੍ਹਾ ਜਗ੍ਹਾ ਪੰਜਾਬ 'ਚ ਛਬੀਲਾਂ ਲੱਗਦੀਆਂ ਨੇ।
ਮੇਰੀ ਗੱਲ ਸੁਣੋ, ਸਮਝੋ ਗੱਲ।
ਜੀ।
ਕੰਮ ਅਖੀਰ ਕੰਪਿਊਟਰ ਨੇ ਤਾਂ ਕਰਨਾ ਨਹੀਂ।
ਹਾਂ।
ਬੰਦਾ ਹੀ ਜਾ ਕੇ ਕਰੂਗਾ ਨਾ। ਜਦ ਤੁਹਾਡਾ ਸਟਾਫ ਹੀ ਧਰਨੇ ਤੇ ਚਲਾ ਗਿਆ, ਤੁਸੀਂ ਕੰਮ ਕਿਵੇਂ ਕਰੋਗੇ?
ਧਰਨੇ ਸਰ ਸ਼ੁਰੂ ਤੋਂ ਲੱਗਦੇ ਆ ਰਹੇ ਨੇ, ਰੋਜ਼ ਲੱਗਦੇ ਆ ਰਹੇ ਨੇ।
ਇੱਕ ਬੇਨਤੀ ਇਹ ਵੀ ਆ
ਉਹ ਹੱਲ ਹੁਣ ਹੋ ਗਿਆ।
ਹਾਂਜੀ।
ਸਰ, ਮੁਲਾਜ਼ਮ ਹੈਗੀ ਘੱਟ ਨੇ।
ਸਰ, ਸਾਨੂੰ ਵਿਸ਼ਵਾਸ ਦਵਾ ਕੇ ਜਾਓ ਵੀ
ਸਰ, ਗੱਲ ਸੁਣੋ ਇੱਕ ਮਿੰਟ। ਸਰ, ਬੇਨਤੀ ਇਹ ਆ ਕਿ ਧਰਨਾ ਤੁਹਾਡਾ 10 ਦਿਨ ਰਿਹਾ, ਸਾਡੇ ਤਾਂ 6 ਮਹੀਨੇ ਤੋਂ ਲਾਈਟ ਨਹੀਂ ਆ ਰਹੀ। ਦੇਖੋ ਸਰ, 6 ਮਹੀਨੇ ਦੀ ਕਾਲ ਡਿਟੇਲਾਂ ਕਢਾ ਲਓ। ਤੁਹਾਨੂੰ ਹਰ ਰੋਜ਼ ਫੋਨ ਕਰਦੇ ਆ, ਦਫ਼ਤਰ ਵਾਲਾ ਫੋਨ ਨਹੀਂ ਚੁੱਕਦੇ, ਐਸਡੀਓ ਸਾਹਿਬ ਫੋਨ ਨਹੀਂ ਚੁੱਕਦੇ, ਤੁਹਾਨੂੰ ਫੋਨ ਦੇਖੋ ਉਹ ਸਾਹਮਣੇ ਤਾਰ ਹੁਣ ਬਿਜਲੀ ਘਰ ਕੋਲ ਕਿੰਨੇ ਡਿੱਗੀ ਹੋ ਗਈ ਆ, ਉਹ ਹਲੇ ਹਾਲ ਤੱਕ ਨਹੀਂ ਚੁੱਕਦੇ।
ਜਿੱਥੇ ਜਿੱਥੇ ਕੋਈ ਕਮੀ ਪੇਸ਼ੀ ਹੈ, ਉਹ ਸਭ ਦੂਰ ਕਰ ਦਾਂਗੇ।
ਸਰ, 5-6 ਦਿਨਾਂ ਦੀ ਗੱਲ ਹੈ, ਇੱਥੇ ਅੰਦਰ ਡੀਜੇ ਲੱਗਿਆ ਸੀਗਾ। ਇੱਥੇ ਕਹਿੰਦਾ ਪਤਾ ਨਹੀਂ ਕੋਈ ਫੰਕਸ਼ਨ ਸੀ ਖਰਾ, ਕਿਸੇ ਅਫਸਰ ਦੀ ਰਿਟਾਇਰਮੈਂਟ ਸੀਗੀ, ਪਰ ਮਤਲਬ ਮੈਂ ਦੇਖਿਆ ਵੀ ਇੱਥੇ ਬੜਾ ਹੰਗਾਮਾ ਹੋ ਰਿਹਾ ਸੀਗਾ, ਪਰ ਸਾਡੇ ਪਿੰਡਾਂ ਦੀ ਲਾਈਟ ਗੁੱਲ ਸੀਗੀ।
ਤੇ ਆ ਰਾਹੋਂ ਰੋਡ ਤੇ ਕੇਬਲ ਪਾਈ ਜਾਵੇ। ਦੇਖੋ, ਦਰਖਤਾਂ ਦੀ ਤੁਹਾਡੀ ਪ੍ਰੋਬਲਮ ਹਰ ਟਾਈਮ ਹੀ ਹੁੰਦੀ ਆ। ਇਹ ਪਹਿਲੀ ਵਾਰ ਧਰਨਾ ਨਹੀਂ ਲੱਗਾ, ਹਰ ਵਾਰੀ ਧਰਨਾ ਲੱਗਦਾ ਵਾ। ਦੇਖੋ, ਸਾਡੇ ਪਿੰਡ ਬਹੁਤ ਨਹੀਂ ਨਹੀਂ, 4 ਸਾਲ ਹਰ ਵੇਲੇ, ਹਰ ਪਿਛਲੇ ਸਾਲ, ਹਰ ਸਾਲ, ਹਰ ਸਾਲ ਰਾਤ ਧਰਨਾ, ਰਾਤ ਰਾਤ ਨੂੰ ਲੋਕ ਇੱਥੇ।
4 ਸਾਲਾਂ 'ਚ ਪਹਿਲੀ ਵਾਰ ਲੱਗਾ।
ਸਰ, ਹੁਣ ਕੀ ਯਕੀਨ ਦਵਾ ਰਹੇ ਹੋ? ਹੁਣ ਕੀ ਯਕੀਨ ਦਵਾ ਰਹੇ ਹੋ?
ਸਾਡਾ ਦੇਖੋ ਮੰਗ ਆ, ਸਾਡੇ ਪਿੰਡਾਂ ਨੂੰ ਕੇਬਲ ਤਾਰ, ਕੇਬਲ ਲਾਈਨ ਪਾਈ ਜਾਵੇ।
ਕਿਹੜਾ ਪਿੰਡ ਹੈ ਜੀ ਆਪਣਾ?
ਸਾਡਾ ਬੂਥਗੜ੍ਹ ਰੋਡ ਸਸਰਾਲੀ, ਇਹ ਮੇਨ ਰੋਡ ਤੇ ਸਾਰੇ ਪਿੰਡਾਂ ਨੂੰ ਇੱਕੋ ਹੀ ਲਾਈਨ ਆ। ਹਾਂ ਮੰਦਰ।
ਇਹ ਅੱਛਾ, ਇੱਕ ਮਿੰਟ, ਹੈਲੋ।
ਸਾਰੇ ਇਲਾਕੇ ਦੀ ਗੱਲ ਕਰੋ।
ਤੁਹਾਨੂੰ ਇੱਕ ਹੋਰ ਮੈਂ ਤੁਹਾਨੂੰ ਗੱਲ ਖੁਸ਼ਖਬਰੀ ਦੇ ਕੇ ਜਾਂਦਾ। ਹਾਂਜੀ ਹਾਂਜੀ। ਆਹ ਜਿੰਨੀ ਰਾਹੋਂ ਰੋਡ ਹੈ, ਹਾਂਜੀ ਹਾਂਜੀ, ਉੱਥੋਂ ਦੀ ਲੈ ਕੇ ਮੱਤੇ ਵਾਲੇ ਦੇ ਪੁਲ ਤੱਕ, ਇਹ ਸਾਰੀ ਰਾਹੋਂ ਰੋਡ ਚੌੜੀ ਹੋ ਰਹੀ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਹੈ। ਇਹ ਸਾਰੀ ਜਿਹੜੇ ਦਰਖਤ ਨੇ ਦੋਨੋਂ ਪਾਸੇ, ਇਹ ਦਰਖਤ ਕੱਟੇ ਜਾਣੇ ਨੇ।
ਠੀਕ ਹੈ ਜੀ।
ਇਹ ਸਾਰੀਆਂ ਕੇਬਲਾਂ ਪੈ ਜਾਣੀਆਂ।
ਠੀਕ ਹੈ ਜੀ।
ਐਂਡ ਟੂ ਐਂਡ।
ਨਹੀਂ ਸਰ, ਕਿੰਨੇ ਦਿਨ ਦਾ ਹੋ ਜੂ ਜੀ ਇਹ ਕੰਮ?
ਇਹ ਕੱਲਾ ਬਿਜਲੀ ਮਹਿਕਮੇ ਦਾ ਹੀ ਜਿਹੜਾ ਖਰਚਾ ਹੈ, ਉਹ ਤਕਰੀਬਨ ਤਕਰੀਬਨ 7.5 ਕਰੋੜ ਦਾ ਖਰਚਾ ਹੈ, ਜਿਹੜਾ ਬਿਜਲੀ ਮਹਿਕਮੇ ਨੇ ਆ ਸੜਕ ਚੌੜੀ ਤੇ ਖਰਚਣਾ ਹੈ। ਬਾਕੀ ਜੋ ਰੋਡ ਦਾ ਜਾਂ ਪੁਲ ਦਾ, ਉਹ ਅਲੱਗ ਤੋਂ ਹੈ।
ਇਹ ਕੰਮ ਬੜੀ ਜਲਦੀ ਮੁੱਕ ਜਾਣਾ ਤੇ ਤੁਹਾਡੀ ਇਹ ਜਿਹੜੀ ਪ੍ਰੋਬਲਮ ਹੈ ਨਾ, ਇਹ ਹਮੇਸ਼ਾ ਵਾਸਤੇ ਸੋਲਵ ਹੋ ਜਾਣੀ।
ਸਰ, ਸਾਨੂੰ ਦੇਖੋ ਲਾਈਟ
ਚੋੜੀ ਪਿੱਛੇ ਖਵਾਜ ਕੇ ਤੱਕ ਹੋਣੀ ਆ।
ਆ ਤੁਸੀਂ ਉੱਥੇ ਸੀਗੇ ਹੀ।
ਹਾਂ, ਡੀਸੀ ਦਫ਼ਤਰ ਆਪਾਂ ਮੀਟਿੰਗ ਦੇ ਵਿੱਚ ਸੀਗੇ।
ਹਾਂਜੀ ਹਾਂ।
ਪਰ ਉਹ ਕੰਮ ਕਦੋਂ ਸ਼ੁਰੂ ਹੋਣਾ, ਉਹ ਵੀ ਸਾਨੂੰ ਪਤਾ ਲੱਗਾ।
ਉਹ ਭਾਜੀ, ਤੁਸੀਂ ਤਾਂ ਵਿੱਚੋਂ, ਤੁਸੀਂ ਤਾਂ ਕਰਨ ਵਾਲੇ ਹੋ, ਕਰਾਉਣ ਵਾਲੇ ਹੋ ਸਾਰਾ, ਹੈ ਨਾ? ਤੁਹਾਨੂੰ ਤਾਂ ਸਾਰਾ ਪਤਾ ਹੀ ਹੈ। ਇਹ ਜਲਦੀ ਸ਼ੁਰੂ ਹੋ ਜਾਣਾ, ਮੈਨੂੰ ਤਾਂ ਇਹ ਪਤਾ।
ਸਾਡੇ ਲਾਈਟ ਦੀ ਪ੍ਰੋਬਲਮ ਆ, ਦੇਖੋ ਸਾਨੂੰ ਦੁਬਾਰਾ ਇਹ
ਕਿਉਂਕਿ ਜਿਸ ਹਿਸਾਬ ਨਾਲ ਇਹਦੀਆਂ ਮੀਟਿੰਗਾਂ ਹੋ ਰਹੀਆਂ ਨੇ।
ਜੇ ਜਦੋਂ ਉਸ ਤੋਂ ਬਾਅਦ ਸਾਡੀ ਕੇਬਲ ਦਾ ਪ੍ਰੋਸੈਸ ਪਿੰਡਾਂ ਤੱਕ ਕੇਬਲ ਪਵਾ ਦਿਓ ਰੋਜ਼ ਦਾ ਕੰਮ।
ਉਹ ਵੀ ਕਰਾ ਇਹਦੇ 'ਚ ਨਾ ਮੈਂ ਤਾਂ ਇਹ ਖੁਦ ਨਾਲ ਸੜਕਾਂ ਤੇ ਘੁੰਮ ਕੇ ਚੀਜ਼ ਬਣਾਈ ਹੈ।
ਹਾਂਜੀ।
ਤੁਸੀਂ ਇਹ ਸਮਝੋ, ਉਹ ਉੱਥੋਂ ਜਿਹੜਾ ਆਪਣਾ ਵਾਲੀਆ ਪੈਲਸ ਤੋਂ ਐਂਡ ਤੱਕ, ਪੁਲ ਤੱਕ, ਠੀਕ ਹੈ ਨਾ?
ਵਾਲੀਆ ਪੈਲੇਸ, ਹਾਂਜੀ
ਸਿਰਫ ਜੰਗਲ ਦਾ ਹਿੱਸਾ ਹੈ ਜਿੱਥੇ ਆਪਣੇ ਕੋਈ ਤਾਰ ਨਹੀਂ ਹੈ।
ਹਾਂ, ਉੱਥੇ ਤਾਰ
ਤੇ ਉੱਥੋਂ ਦੀ ਉੱਥੇ ਤੱਕ ਜਿੰਨੀਆਂ ਨੇ ਸਭ ਤਾਰਾਂ ਖਤਮ ਹੋ ਜਾਣੀਆਂ।
ਠੀਕ ਹੈ।
ਸਾਰੀਆਂ ਆਹ ਜਿਵੇਂ ਮੋਟੀਆਂ ਕੇਬਲਾਂ ਨੇ, ਸਾਰੀਆਂ ਕੇਬਲਾਂ ਪੈ ਜਾਣੀਆਂ ਤੇ ਆਪਾਂ ਨੂੰ ਮੁੜ ਕੇ ਕੋਈ ਦਿੱਕਤ ਨਹੀਂ ਆਉਣੀ। ਚਲੋ।
ਇਹ ਸਾਡਾ
ਇੱਕ ਨਾ ਸਰ, ਮੁਲਾਜ਼ਮਾਂ ਦੀ ਬਹੁਤ ਘਾਟ ਹੈਗੀ ਆ, ਮੁਲਾਜ਼ਮਾਂ ਦੀ ਬਹੁਤ ਘਾਟ ਆ। ਮੁਲਾਜ਼ਮ ਵੀ ਥੋੜੇ ਜਿਹੇ ਦੋ, ਇੱਕ ਗੱਡੀ ਆ ਔਰ ਮੈਂ ਕਿਹਾ 76 ਇਹਨਾਂ ਕੋਲ ਫੀਡਰ ਨੇ।
6 ਤਰੀਕ ਹੋ ਗਈ ਸਰ, 9 ਤਰੀਕ ਝੋਨਾ ਲੱਗਾ ਸ਼ੁਰੂ ਹੋਣਾ।
70-80 ਫੀਡਰ
ਮੈਨੂੰ ਇਹ ਵੀ ਕਹਿਣ 'ਚ ਕੋਈ ਸ਼ਰਮ ਨਹੀਂ।
ਹਾਂਜੀ ਹਾਂਜੀ।
ਤੇ ਮੈਂ ਠੋਕ ਕੇ ਕਹੂੰਗਾ, ਮੀਡੀਆ ਦੇ ਮੂਹਰੇ ਕਹੂੰਗਾ।
ਹਾਂਜੀ ਹਾਂਜੀ।
ਆਪਣੇ ਮੁੰਡੇ ਨੌਕਰੀ ਹੀ ਨਹੀਂ ਕਰਨਾ ਚਾਹੁੰਦੇ।
ਅੱਛਾ ਜੀ।
ਕਾਰਨ ਸਰ, ਕਾਰਨ ਕਾਰਨ ਕਾਰਨ?
ਨੌਕਰੀਆਂ ਨਿਕਲਦੀਆਂ ਨੇ, ਅਪਲਾਈ ਨਹੀਂ ਕਰਦੇ ਮੁੰਡੇ।
ਮੁੰਡੇ ਅਸੀਂ ਦਿੰਦੇ ਆ, ਤੁਸੀਂ ਭਰਤੀ ਤੁਸੀਂ ਕਰੋ।
ਏਦਾਂ ਦੀ ਗੱਲ ਨਹੀਂ। ਜਿੰਨੇ ਜਿੰਨੇ ਮੁੰਡੇ ਆਉਂਦੇ ਨੇ, ਤੁਸੀਂ ਆ ਕੇ ਡਾਟਾ ਕਢਾ ਕੇ ਦੇਖ ਲਓ, ਕੋਈ ਯੂਪੀ ਦਾ, ਕੋਈ ਹਰਿਆਣੇ ਦਾ, ਕੋਈ ਰਾਜਸਥਾਨ ਦਾ, ਕੋਈ ਕਿੱਥੋਂ ਦਾ। ਪੰਜਾਬੀ ਮੁੰਡਾ ਹੈ ਹੀ ਨਹੀਂ।
ਸਰਕਾਰ ਤਾਂ ਕਿਉਂ ਨਹੀਂ ਆਵਾਜ਼ ਬਚਾਉਂਦੇ ਜੀ?
ਸਰ, ਪਹਿਲ ਸਰਕਾਰ ਦਿੰਦੀ।
ਮੈਨੂੰ ਲੱਗਦਾ ਇਹ ਐਪਲੀਕੇਸ਼ਨ
ਲੋਕਾਂ ਦੀਆਂ ਫਾਈਲਾਂ ਸਾਈਡ ਤੇ ਰਹਿ
ਕੰਮ ਕਰਨ ਮੁੰਡੇ।
ਫਾਈਲਾਂ ਹੀ ਬਾਹਰ ਕੱਢ ਦਿੰਦੇ ਆ ਜੀ, ਬਾਹਰਲੀ ਸਟੇਟ ਤੋਂ ਭਰੇ ਆ ਬੰਦੇ, ਬੰਦੇ ਫਾਈਲਾਂ ਹੀ ਬਾਹਰ ਕੱਢ ਦਿੰਦੇ ਆ।
ਲੋਕਲ ਮੁੰਡੇ ਨੇ ਪੂਰੀਆਂ ਤਨਖਾਹ ਦਿੱਤੀ ਹੈ ਯਾਰ।
ਸਾਡਾ ਮੈਟਰ ਦੇਖੋ, ਇੱਕ ਮਿੰਟ, ਸਾਡਾ ਮੈਟਰ ਸਰ ਭਰਤੀ ਪੁੱਤੇ, ਸਾਡਾ ਮੈਟਰ ਦੇਖੋ, ਸਾਨੂੰ ਲਾਈਟ ਚਾਹੀਦੀ ਆ। ਅਸੀਂ ਦੇਖੋ ਸਾਡੀ ਮੇਨ ਪ੍ਰੋਬਲਮ ਆ ਸਾਡੀ ਲਾਈਟ ਦੀ, ਸਾਨੂੰ ਲਾਈਟ ਦਿਓ। ਦੇਖੋ, ਸਾਡੇ ਪਿੰਡਾਂ ਦੇ ਵਿੱਚ 18 18 ਘੰਟੇ ਕੱਟ ਲੱਗ ਰਹੇ ਆ ਤਕਰੀਬਨ ਤੇ ਪਿਛਲੇ 1 ਸਾਲ ਤੋਂ।
ਕੋਈ ਚੱਕਰ ਨਹੀਂ ਵੀਰ।
ਹਾਂਜੀ।
ਤੇਰੇ ਲਾਈਟ ਪੂਰੀ ਆਊ, ਮੇਰੀ
ਬਸ ਠੀਕ ਹੈ ਸਾਨੂੰ।
ਇੱਕ ਨਾ ਸਰ,
ਅੱਜ 6 ਤਰੀਕ ਹੋ ਗਈ ਸਰ, 3 ਤਰੀਕ, 9 ਤਰੀਕ ਝੋਨਾ।
ਮਾੜੇ ਜਿਹਾ ਮੁਲਾਜ਼ਮਾਂ ਨੂੰ ਕਹਿ ਦਿਓ, ਕਈ ਵਾਰੀ ਨਾ ਹੁਣ ਦੇਖਿਓ ਇੱਥੋਂ ਮੁੰਡੇ ਦੱਸਿਆ, ਫੋਨ ਕਰਿਆ, ਕਹਿੰਦੇ ਸੀ ਭੁੱਲ ਗਏ ਸੀਗੇ, ਇੱਕ ਮਿੰਟ ਸੋਚ ਲਾ ਲੈਂਦੇ ਆ।
ਫੋਨ ਨਹੀਂ ਚੁੱਕਦੇ। ਤੁਹਾਡਾ ਫੋਨ ਦਫ਼ਤਰ ਦਾ
ਇਹ ਫੋਨ ਵਾਲਾ ਕੰਮ ਹੈ।
ਪ੍ਰੋਬਲਮ ਕਹਿੰਦੇ ਮੁੰਡੇ ਆ।
ਕਹਿ ਦਿਓ ਸਾਨੂੰ ਬਾਈ, ਦੱਸ ਦੇ, ਦੱਸ ਦੇ।
ਸਰ,
ਤੁਸੀਂ ਅੱਜ ਰਿਪੇਅਰ ਕਰਨੀ ਹੈ ਕਿਸੇ ਵੀ ਇਲਾਕੇ ਦੀ, ਉਹਦੇ ਵਿੱਚ ਤੁਸੀਂ 3-4 ਘੰਟੇ ਤੇ ਲਾਈਟ ਦਿਓ। ਸਰਪੰਚਾਂ ਨੂੰ ਤੁਸੀਂ ਨੋਟਿਸ ਕਰੋ ਵੀ ਭਾਈ ਇੰਨੇ ਤੋਂ ਇੰਨੇ ਘੰਟੇ ਲਾਈਟ ਕੱਟ ਹੋਣੀ, ਆਪਣਾ ਪਾਣੀ ਭਰ ਲਓ, ਆਪਣਾ ਕੋਈ ਹੋਰ ਕੋਈ ਜ਼ਰੂਰੀ ਕੰਮ ਕਰ ਲਓ। ਤੁਸੀਂ 6 ਵਜੇ ਤੋਂ 5 ਵਜੇ ਤੱਕ ਲਾਈਟ ਕੱਟ ਦਿੰਦੇ ਆ, ਗੁਰਦੁਆਰੇ ਪਾਠ ਹੋਣ ਲੱਗ
ਸਟਾਫ ਸੁੱਤਾ ਪਿਆ ਹੁੰਦਾ ਜੀ ਰਾਤ ਨੂੰ ਜਦੋਂ ਆਨੇ ਆ।
ਸਾਰੀ ਸਾਰੀ ਰਾਤ ਜਨਰੇਟਰ ਚੱਲਦੇ।
ਕੋਈ ਸਟਾਫ ਨਹੀਂ ਆਉਂਦਾ।
ਉਹਦਾ ਕੋਈ ਨਹੀਂ, ਜੇ ਤੁਸੀਂ ਕੱਟ ਲਾਣਾ ਤਾਂ ਕੋਈ ਸਿਸਟਮ ਤਾਂ
2 ਮਿੰਟ ਦੇ ਵਿੱਚ ਦੋ ਕਾਲਾਂ ਹੋਣਗੀਆਂ, ਉਹ ਬੰਦਾ ਹੁਣੇ
ਪਿੰਡਾਂ ਨੂੰ ਕਿੰਨੇ ਘੰਟੇ ਲਾਈਟ ਜਾਂਦੀ ਹੈ ਪਿੰਡ ਦੇ ਵਿੱਚ? ਤੁਸੀਂ ਚੈੱਕ ਕਰੋ, ਤੁਹਾਨੂੰ ਪਤਾ ਲੱਗ ਜਦੋਂ ਆਪਾਂ ਚੈੱਕ ਨਹੀਂ ਕਰਦੇ।
ਸਾਰਾ ਸਾਡੇ ਪਿੰਡ ਡਿਟੇਲ ਕੱਢੋ ਜੀ।
ਜੇ ਇੱਕ ਬੰਦਾ ਕੱਢੂਗਾ, ਤੁਸੀਂ ਇਹਨਾਂ ਦਸਾਂ ਨੂੰ ਕੰਨ ਹੋਣਗੇ।
ਪਰਸੋਂ ਨਾਰਮਲ ਹਵਾ ਜੀ ਚੱਲੀ ਪਰ ਲਾਈਟ ਸਾਰੀ ਰਾਤ ਨਹੀਂ।
ਜਿਹਦੀ ਡਿਊਟੀ ਉਹ ਪੁੱਛੋ ਵੀ ਆਹ
ਏਦਾਂ ਨਹੀਂ ਕੁਛ ਹੋਣਾ, ਇਹ ਤਾਂ ਲਿਖੀ ਜਾਣਗੇ ਰਜਿਸਟਰ ਦੇ ਉੱਤੇ, ਏਦਾਂ ਨਹੀਂ ਕੁਛ ਹੋਣਾ ਹੈਗਾ।
ਚਲੋ, ਜਦੋਂ ਹਨੇਰੀ ਚੱਲ ਗਈ।
ਗਾੜੀਆਂ ਮਾਰੇ ਮੰਗ ਪੱਤਰ।
ਭਾਈ 2 ਘੰਟੇ।
ਬੋਲੇ ਸੋ ਨਿਹਾਲ।